Daily post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਇਸ ਮੌਕੇ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆ ਰਿਹਾ। ਦਰਅਸਲ ਦੋ ਜਵਾਨ ਧੀਆਂ ਦੀ ਮਾਂ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਗਿਆ। ਤਾਂ ਦੱਸਦੇ ਪੁਲਿਸ ਨੇ ਪਰਚਾ ਦਰਜ ਕਰਕੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਵਾ। ਤਾਂ ਤਿੰਨ ਵਿਅਕਤੀਆਂ ਦੇ ਉੱਪਰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲੱਗੇ ਨੇ। ਦੱਸ ਦਈਏ ਕਿ ਇੱਕ ਫਾਈਨਾਂਸ ਕੰਪਨੀ ਨਾਲ ਸੰਬੰਧਿਤ ਤੇ ਵਿਅਕਤੀ ਨੇ ਜਿਨ੍ਹਾਂ ਦੇ ਉੱਪਰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਆ ਜਿਹੜੇ ਉਹ ਲਗਾਏ ਗਿਆ। ਦੱਸ ਦਈਏ ਕਿ ਜੋ ਅ, ਮਹਿਲਾ ਦੇ ਵੱਲੋਂ ਜਿਸ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ, ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਿਆ, ਉਸ ਦੀਆਂ ਧੀਆਂ ਦੇ ਵੱਲੋਂ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਗਿਆ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਅ, ਜੋ ਫਾਈਨਾਂਸ ਕੰਪਨੀ ਦੇ ਅ, ਕਰਮਚਾਰੀ ਸਨ ਉਹ ਸਾਡੇ ਘਰ ਆਉਂਦੇ ਸੀ, ਘਰ ਆ ਕੇ ਮੇਰੀ ਮਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ। ਸਾਡਾ ਇੱਕ ਹਜ਼ਾਰ ਰੁਪਏ ਦਾ ਅ, ਜੋ ਲੈਣ ਦੇਣ ਰਹਿੰਦਾ ਸੀ, ਅਸੀਂ ਇੱਕ ਲੋਨ ਲਿਆ ਸੀ ਅਤੇ ਉਹ ਅਤੇ ਉਸ ਨੂੰ ਅਸੀਂ ਕਲੀਅਰ ਵੀ ਕਰਵਾ ਦਿੱਤਾ ਸੀ, ਪਰ ਦੋ ਤੋਂ ਢਾਈ ਸਾਲਾਂ ਬਾਅਦ ਇਹ ਕਰਮਚਾਰੀ ਫਿਰ ਤੋਂ ਆਉਣ ਲੱਗੇ ਤੇ ਸਾਡਾ ਇੱਕ ਹਜ਼ਾਰ ਰੁਪਇਆ ਬਾਕੀ ਸੀ, ਉਸ ਨੂੰ ਲੈ ਕੇ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਸਾਡੀ ਮਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਤਾਂ ਉਸ ਮਹਿਲਾ ਦੇ ਵੱਲੋਂ ਨਹਿਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ। ਉੱਥੇ ਹੀ ਲਗਾਤਾਰ ਉਹਨਾਂ ਦੀ ਭਾਲ ਵੀ ਜਾਰੀ ਆ। ਉੱਥੇ ਹੀ ਅ, ਧੀਆਂ ਦੇ ਬਿਆਨ ਦੇ ਆਧਾਰ ਦੇ ਉੱਪਰ ਪੁਲਿਸ ਨੇ ਪਰਚਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਵਾ। ਤਾਂ ਦੱਸ ਦਈਏ ਕਿ ਉਹਨਾਂ ਦੇ ਨਾਲ ਇਹ ਸੰਬੰਧਿਤ ਕੰਪਨੀ ਹੈ ਜਿਸ ਦੇ ਕਰਮਚਾਰੀਆਂ ਦੇ ਉੱਪਰ ਇਲਜ਼ਾਮ ਲੱਗਿਆ ਕਿ ਉਹਨਾਂ ਦੇ ਵੱਲੋਂ ਤੰਗ ਪਰੇਸ਼ਾਨ ਜਿਹੜਾ ਉਹ ਕੀਤਾ ਜਾਂਦਾ ਸੀ। ਦੱਸ ਦਈਏ ਕਿ ਇਹ ਜੋ ਕੁੜੀਆਂ ਨੇ ਇਹਨਾਂ ਦੇ ਪਿਤਾ ਦੀ ਵੀ ਪਹਿਲਾਂ ਜੋ ਡੈਥ ਹੋ ਚੁੱਕੀ ਆ, ਦੇਹਾਂਤ ਹੋ ਚੁੱਕਿਆ ਵਾ। ਤਾਂ ਦੱਸ ਦਈਏ ਕਿ ਨੰਗਲ ਪੁਲਿਸ ਸਟੇਸ਼ਨ ਦੇ ਵਿੱਚ ਇਹ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਆ। ਤਾਂ ਨੰਗਲ ਦੇ ਨਾਲ ਇਹ ਮਾਮਲਾ ਸੰਬੰਧਿਤ ਆ, ਜਿੱਥੇ ਬੀਬੀਐਮਬੀ ਨੰਗਲ ਅ, ਦੀ ਇੱਕ ਕਲੋਨੀ ਦੇ ਵਿੱਚ ਇਹ ਮਹਿਲਾ ਰਹਿੰਦੀ ਸੀ ਆਪਣੇ ਪਰਿਵਾਰ ਦੇ ਨਾਲ ਤੇ ਤੀਹ ਹਜ਼ਾਰ ਰੁਪਏ ਦਾ ਇਹਨਾਂ ਦੇ ਵੱਲੋਂ ਲੋਨ ਜਿਹੜਾ ਲਿਆ ਗਿਆ ਸੀ ਤੇ ਉਸ ਨੂੰ ਵਾਪਸ ਵੀ ਕਰ ਦਿੱਤਾ ਸੀ, ਪਰ ਇੱਕ ਹਜ਼ਾਰ ਰੁਪਏ ਦਾ ਕਿਹਾ ਜਾ ਰਿਹਾ ਕਿ ਬਾਕੀ ਜੋ ਕਰਜ਼ਾ ਰਹਿੰਦਾ ਸੀ, ਜਿਸ ਨੂੰ ਲੈ ਕੇ ਤੰਗ ਪਰੇਸ਼ਾਨ ਕੀਤਾ ਗਿਆ ਤੇ ਮਹਿਲਾ ਦੇ ਵੱਲੋਂ ਇੱਕ ਖੌਫਨਾਕ ਕਦਮ ਹੈ ਜਿਹੜਾ ਉਹ ਚੁੱਕਿਆ ਗਿਆ। ਤਾਂ ਪਰਿਵਾਰਕ ਮੈਂਬਰਾਂ ਦਾ ਇਸ ਮੌਕੇ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਹੈ ਜਿਹੜੀ ਉਹ ਲਗਾਈ ਜਾ ਰਹੀ ਹੈ। ਤਾਂ ਦੱਸ ਦਈਏ ਕਿ ਨੰਗਲ ਦੇ ਨਾਲ ਇਹ ਮਾਮਲਾ ਸੰਬੰਧਿਤ ਤਾਂ ਪੁਲਿਸ ਨੇ ਅ, ਕਾਰਵਾਈ ਕਰਦਿਆਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਵਾ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਪੈਸਿਆਂ ਦੇ ਲੈਣ ਦੇਣ ਦੇ ਬਾਰੇ ਜੋ ਗੱਲ ਆਖੀ ਗਈ ਉਸ ਨੂੰ ਲੈ ਕੇ ਅਸੀਂ ਫਿਲਹਾਲ ਜਾਂਚ ਕਰ ਰਹੇ ਹਾਂ।
ਮੇਰੀ ਬੇਟੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ।
ਕਾਫੀ ਦੁੱਖ ਘਟਨਾ ਹੋ ਗਈ।
ਹਾਂਜੀ, ਮੇਰੀ ਬੇਟੀ ਨਾਲ ਬਹੁਤ ਬੁਰਾ ਕੀਤਾ ਉਹਨਾਂ ਨੇ, ਬਹੁਤ ਪਰੇਸ਼ਾਨ ਕੀਤਾ ਜੀ। ਮੈਂ ਇੱਥੇ ਹੀ ਸੀ, ਤਿੰਨ ਚਾਰ ਜਣੇ ਇੱਧਰ ਬਹਿ ਜਾਂਦੇ ਸੀ, ਤਿੰਨ ਚਾਰ ਜਣੇ ਉੱਧਰ ਬਹਿ ਜਾਂਦੇ ਸੀ। ਉਹਨੂੰ ਏਦਾਂ ਹੀ ਕਹਿੰਦੇ ਸੀ, ਜਾ ਪੈਸੇ ਲੈ ਕੇ ਆ ਤੇ ਸਾਨੂੰ ਪੈਸੇ ਦੇ।
ਕਿੰਨੇ ਕੁ ਪੈਸੇ?
ਹਜ਼ਾਰ ਹੀ ਰੁਪਈਆ ਸੀ। ਹਾਂਜੀ।
ਬੇਟੀ ਤੁਹਾਡੀ ਗਰੀਬ ਹਾਲਾਤ
ਹਾਂਜੀ, ਬਹੁਤ ਜ਼ਿਆਦਾ ਗਰੀਬ ਹਾਲਾਤ, ਇਹ ਬੇਟੀ ਕਮਾਉਂਦੀ ਹਾਂ।
ਤੇ ਕੀ ਕਹਿੰਦੇ ਹੋ?
ਬਸ ਅਸੀਂ ਇਹੀ ਚਾਹੁੰਦੇ ਹਾਂ, ਸਾਨੂੰ ਇਨਸਾਫ ਮਿਲੇ।
ਉਹਨਾਂ ਬੇਟੀਆਂ ਦੀ ਮਦਦ ਹੋਵੇ।
ਮੇਰੀ ਮੰਮੀ ਨੇ ਨਾ ਸੱਤਿਆ ਮਾਈਕਰੋ ਫਾਈਨੈਂਸ ਕੰਪਨੀ ਤੋਂ ਲੋਨ ਲਿੱਤਾ ਵਾ ਸੀਗਾ।
ਇਹ ਕਿੱਥੇ ਦੀ ਕੰਪਨੀ ਹੈ?
ਊਨੇ ਦੀ ਕੰਪਨੀ ਹੈ ਨਾ। ਅਤੇ ਜਿੱਦਾਂ ਲੋਨ ਅਸੀਂ ਸਾਰਾ ਕਲੋਜ਼ ਕਰਵਾ ਤਾ ਵਾ ਸੀਗਾ।
ਹੂੰ
ਉਹ ਜਿਹੜੀ ਆਂਟੀ ਕੋਲ ਅਸੀਂ ਕਿਸ਼ਤਾਂ ਦਿੰਦੇ ਸੀ, ਉਹ ਆਂਟੀ ਪੈਸੇ ਲੈ ਕੇ ਨੱਠ ਗਈ ਸੀਗੀ।
ਹੂੰ
ਉਸ ਤੋਂ ਦੋ ਤਿੰਨ ਸਾਲ ਬਾਅਦ ਇਹ ਆਏ ਹੈ। ਦੋ ਤਿੰਨ ਸਾਲ ਕੋਈ ਨਹੀਂ ਆਇਆ ਸਾਡੇ ਕੋਲ, ਨਾ ਕੋਈ ਨੋਟਿਸ ਆਇਆ, ਕੁਛ ਵੀ ਨਹੀਂ ਆਇਆ। ਦੋ ਤਿੰਨ ਸਾਲ ਬਾਅਦ ਆਏ ਹੈ, ਕਹਿੰਦੇ ਤੁਹਾਡਾ ਅਮਾਊਂਟ ਪੈਂਡਿੰਗ ਹੈ। ਅਤੇ ਉਹ ਚਲੋ ਅਸੀਂ ਮੰਨ ਵੀ ਲਿਆ ਕਿ ਚਲੋ ਕਿਸ਼ਤਾਂ ਦੇ ਦਾਂਗੇ। ਕਿਸ਼ਤ ਅਸੀਂ ਅੱਧੀ ਦੇ ਵੀ ਦਿੱਤੀ ਸੀ, ਸਿਰਫ ਹਜ਼ਾਰ ਰੁਪਇਆ ਰਹਿ ਗਿਆ ਸੀ ਦੇਣਾ, ਜਿਹਦੇ ਕਰਕੇ ਉਹਨਾਂ ਨੇ ਮੰਮੀ ਨੂੰ ਬਹੁਤ ਜ਼ਿਆਦਾ ਟੋਰਚਰ ਕੀਤਾ।
ਹੂੰ
ਪੰਜ ਛੇ ਦਿਨ ਤੋਂ ਉਹ ਆਉਂਦੇ ਪਏ ਸੀ ਲਗਾਤਾਰ, ਸਵੇਰੇ ਨੌ ਵਜੇ ਆ ਜਾਂਦੇ ਸੀ, ਉਹੀ ਤਿੰਨ ਚਾਰ ਵਜੇ ਦੇ ਕਰੀਬ ਜਾਂਦੇ ਸੀਗੇ। ਚਾਹੇ ਉਹਨਾਂ ਨੂੰ ਕਹੀ ਵੀ ਜਾਓ ਕਿ ਸਾਨੂੰ ਥੋੜ੍ਹਾ ਟਾਈਮ ਦੇ ਦਿਓ, ਉਹ ਦੋ ਜਣੇ ਇੱਧਰ ਕੁਰਸੀਆਂ ਡਾਹ ਕੇ, ਦੋ ਜਣੇ ਦੋਨੋਂ ਸਾਈਡ ਕੁਰਸੀਆਂ ਡਾਹ ਕੇ ਬੈਠ ਜਾਂਦੇ ਸੀ। ਮੰਮੀ ਨਾਲ ਬੜੀ ਬਦਤਮੀਜ਼ੀ ਕੀਤੀ ਉਹਨਾਂ ਨੇ। ਮੰਮੀ ਨੂੰ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਦਿੰਦੇ ਹਾਂ ਜ਼ਹਿਰ ਦੀਆਂ ਗੋਲੀਆਂ, ਲਿਆ ਕੇ ਸਾਡੇ ਸਾਹਮਣੇ ਖਾਓ, ਕਿ ਅਸੀਂ ਦਿੰਦੇ ਹਾਂ ਰੱਸੀ, ਤੁਸੀਂ ਫਾਂਸੀ ਲਾਓ ਸਾਡੇ ਸਾਹਮਣੇ। ਧੱਕਾ ਮਾਰ ਕੇ ਮੰਮੀ ਨੂੰ ਇੱਦਾਂ ਵੀ ਕਿਹਾ ਕਿ ਵੀ ਮਤਲਬ ਤੁਸੀਂ ਜਾਓ, ਜਿੱਥੋਂ ਮਰਜ਼ੀ ਪੈਸੇ ਲੈ ਕੇ ਆਓ। ਉਹਨਾਂ ਦੇ ਘਰੋਂ ਉਹਨਾਂ ਨੂੰ ਹੀ ਕਹਿੰਦੇ ਸੀ ਕਿ ਤੁਸੀਂ ਬਾਹਰ ਨਿਕਲੋ ਇੱਥੇ ਇੱਥੇ ਤੋਂ। ਵੀ ਇੰਨਾ ਜ਼ਿਆਦਾ ਪਰੇਸ਼ਾਨ ਕਰਤਾ ਨਾ ਕਿ ਮੰਮੀ ਨੇ ਇੱਦਾਂ ਦਾ ਹੀ ਕਦਮ ਚੱਕ ਲਿਆ ਇਹਨਾਂ ਤੋਂ ਪਰੇਸ਼ਾਨ ਹੋ ਕੇ। ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ।
ਤੇ ਕਿੰਨਾ ਲੋਨ ਕਿੰਨਾ ਸੀਗਾ?
ਲੋਨ ਉਹੀ ਤੀਹ ਕੁ ਹਜ਼ਾਰ ਦੇ ਕਰੀਬ ਸੀਗਾ ਜਿਹੜਾ ਲਿਆ ਸੀ।
ਹੂੰ ਕਿੰਨੀ ਦੇਰ ਪਹਿਲਾਂ ਲਿਆ ਸੀ?
ਇਹ ਤਿੰਨ ਚਾਰ ਸਾਲ ਹੋ ਗਏ ਸੀਗੇ, ਅਸੀਂ ਕਲੋਜ਼ ਵੀ ਕਰਵਾਤਾ ਵਾ ਸੀਗਾ।
ਹੂੰ
ਹੁਣ ਇਹ ਦੋ ਤਿੰਨ ਸਾਲ ਬਾਅਦ ਆਏ ਆ ਉੱਠ ਕੇ ਕਿ ਤੁਹਾਡਾ ਲੋਨ ਇੱਦਾਂ ਪੈਂਡਿੰਗ ਹੈ।
ਹੂੰ
ਉਸ ਤੋਂ ਪਹਿਲੇ ਸਾਨੂੰ ਕੋਈ ਨੋਟਿਸ ਵੀ ਨਹੀਂ ਆਇਆ ਕਿ ਤੁਹਾਡਾ ਇੱਦਾਂ ਲੋਨ ਕੋਈ ਪੈਂਡਿੰਗ ਵੀ ਹੈਗਾ।
ਹੂੰ ਹੂੰ ਮਦਰ ਤੁਹਾਡੀ ਕੀ ਕਰਦੇ?
ਮੰਮੀ ਮੇਰੇ ਸਿਲਾਈ ਦਾ ਕੰਮ ਵੀ ਕਰਦੇ ਸੀਗੇ ਅਤੇ ਇੱਕ ਅੰਕਲ ਦੇ ਘਰ ਖਾਣਾ ਵੀ ਬਣਾਉਂਦੇ ਸੀ।
ਕਿੰਨੇ ਭੈਣ ਭਰਾ ਹੋ?
ਦੋ ਭੈਣਾਂ ਹੈ ਅਸੀਂ ਨਾ।
ਤੇ ਤੁਸੀਂ ਕੀ ਕਰਦੇ ਹੋ?
ਮੈਂ ਜੋਬ ਕਰਦੀ, ਸ਼ੋਪ 'ਤੇ ਲੱਗੀ ਹੋਈ ਹਾਂ।
ਤੁਸੀਂ ਵੱਡੇ ਹੋ?
ਹਾਂਜੀ, ਮੈਂ
ਤੇ ਛੋਟੇ ਕੀ ਕਰਦੇ?
ਛੋਟੀ ਘਰ ਹੀ ਰਹਿੰਦੀ ਹੈ ਘਰ।
ਪੁਲਿਸ ਕੋਲ ਰਿਪੋਰਟ ਕਰਾਈ ਹੈ ਇਹਦੇ ਬਾਰੇ? ਸ਼ਿਕਾਇਤ ਕੀਤੀ ਕੋਈ?
ਹਾਂਜੀ, ਅਸੀਂ ਕਰਾਈ ਹੈ ਰਿਪੋਰਟ, ਉਸੇ ਦਿਨ ਕਰਵਾਤੀ ਹੈ ਦਰਜ ਅਤੇ ਅੱਜ ਬਹੱਤਰ ਘੰਟੇ ਹੋ ਗਏ, ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਹਾਲੇ ਤੱਕ।
ਹੁਣ ਕੀ ਮੰਗ ਕਰਦੇ ਹੋ?
ਸਾਨੂੰ ਬਸ ਇਨਸਾਫ ਚਾਹੀਦਾ। ਸਾਡੀ ਮੰਮੀ ਨੇ ਉਹਨਾਂ ਪਿੱਛੇ ਜਾਨ ਦਿੱਤੀ ਹੈ, ਸਾਨੂੰ ਉਹ ਬੰਦੇ ਜੇਲ੍ਹ ਦੇ ਅੰਦਰ ਚਾਹੀਦੇ ਬਸ।
ਤੇ ਤੁਹਾਡੇ ਤੁਹਾਡੇ ਡੈਡੀ?
ਪਾਪਾ ਹੈ ਨਹੀਂ ਸਾਡੇ।
ਦੋਨੇ ਹੀ ਨੇ?
ਹਾਂਜੀ।
ਕੀ ਲੱਗਦਾ?
ਔਖੀ ਹੈ, ਮਾਂ ਬਾਪ ਤੋਂ ਬਿਨਾਂ ਤਾਂ ਕੋਈ ਸਹਾਰਾ ਵੀ ਨਹੀਂ ਹੁੰਦਾ। ਸਾਡਾ ਤਾਂ ਸਭ ਕੁਛ ਖਤਮ ਹੋ ਗਿਆ ਸਿਰਫ ਇੱਕ ਹਜ਼ਾਰ ਰੁਪਏ ਪਿੱਛੇ। ਸਾਨੂੰ ਇਨਸਾਫ ਚਾਹੀਦਾ ਬਸ, ਸਾਨੂੰ ਉਹ ਬੰਦੇ ਜੇਲ੍ਹ ਦੇ ਅੰਦਰ ਚਾਹੀਦੇ। ਇਸ ਤੋਂ ਇਲਾਵਾ ਮੇਰੀ ਹੋਰ ਕੋਈ ਮੰਗ ਨਹੀਂ।
ਕਿੰਨੇ ਬੰਦੇ ਦੇ ਖਿਲਾਫ ਸ਼ਿਕਾਇਤ ਦਰਜ ਕਰਾਈ?
ਤਿੰਨ ਬੰਦਿਆਂ ਦਾ ਨਾਮ ਸਾਨੂੰ ਪਤਾ ਹੈ, ਬਾਕੀ ਬਾਏ ਫੇਸ ਅਸੀਂ ਸਭ ਨੂੰ ਪਛਾਣ ਸਕਦੇ ਕਿ ਕਿਹੜਾ ਮੁੰਡਾ ਸੀਗਾ ਕੌਣ।
ਹੂੰ ਜੇ ਜਿੱਦਣ ਉਸ ਦਿਨ ਜਿੱਦਣ ਤੁਹਾਡੀ ਮੰਮੀ ਨੇ ਆਤਮ ਹੱਤਿਆ ਕੀਤੀ ਹੈ, ਉਸ ਦਿਨ ਕਿੰਨੇ ਬੰਦੇ ਆਏ?
ਹਾਂਜੀ, ਉਹ ਸੱਤ ਕੁ ਬੰਦੇ ਸੀਗੇ।
ਅੱਛਾ।
ਹਾਂਜੀ, ਸੱਤ।
ਹਜ਼ਾਰ ਰੁਪਏ ਲੈਣ ਵਾਸਤੇ ਸੱਤ ਬੰਦੇ ਆਏ?
ਹਾਂਜੀ, ਦੋ ਇੱਧਰ ਚਾਰ ਜਣੇ, ਇੱਧਰ ਚਾਰ ਜਣੇ, ਇੱਧਰ ਇੱਦਾਂ ਬੈਠ ਜਾਂਦੇ ਸੀਗੇ ਉਹ ਨਾ ਕੁਰਸੀਆਂ ਲਗਾ ਕੇ।
ਉਹਨਾਂ ਨੂੰ ਕਿੰਨੀ ਵਾਰੀ ਕਿਹਾ ਵੀ ਹੈ ਮੰਮੀ ਨੇ ਕਿ ਮੇਰੀ ਕੁੜੀਆਂ ਘਰ ਇਕੱਲੀਆਂ ਹੁੰਦੀਆਂ, ਵੀ ਤੁਹਾਡਾ ਇੱਦਾਂ ਬਹਿਣੇ ਦਾ ਕੋਈ ਰਾਈਟ ਨਹੀਂ ਹੈ, ਪਰ ਉਹ ਸੁਣਦੇ ਹੀ ਨਹੀਂ ਸੀਗੇ।
ਹੂੰ।
ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਉਹਨਾਂ ਨੇ।
ਤੇ ਤੁਸੀਂ ਆਸੇ ਪਾਸੇ ਵੀ ਗੱਲ ਕੀਤੀ ਇਸ ਬਾਰੇ?
ਸਭ ਨੂੰ ਪਤਾ ਸੀ, ਉਹਨਾਂ ਨੂੰ ਕਹਿੰਦੇ ਵੀ ਸੀ, ਪਰ ਉਹ ਮੰਨਦੇ ਹੀ ਨਹੀਂ ਸੀ ਕਿਸੇ ਦੀ ਵੀ। ਉਹ ਕਹਿੰਦੇ ਸਾਡੇ ਕੋਲ ਰਾਈਟ ਹੈ, ਤਾਂ ਤੁਸੀਂ ਬੁਲਾ ਲਓ, ਚਾਹੇ ਥਾਣੇ ਵਾਲਿਆਂ ਨੂੰ ਵੀ ਬੁਲਾ ਲਓ, ਸਾਡੇ ਕੋਲ ਸਾਰੇ ਰਾਈਟ ਹੈ। ਬਸ ਇੰਨਾ ਹੀ ਬੋਲ ਦਿੰਦੇ ਸੀ ਉਹ, ਇੱਥੋਂ ਹੀ ਡਰ ਜਾਂਦੇ ਸੀ ਮੁਹੱਲੇ ਵਾਲੇ। ਪਤਾ ਸਭ ਨੂੰ ਹੈ ਕਿ ਉਹ ਆਉਂਦੇ ਸੀ, ਪਰ ਉਸ ਟਾਈਮ ਕੋਈ ਵੀ ਨਹੀਂ ਖੜ੍ਹਦਾ।
ਹੂੰ। ਤੇ ਜਿਹੜੀ ਉਹ ਲੇਡੀ ਸੀ ਜਿਹਨੇ ਤੁਸੀਂ ਪੈਸੇ ਦਿੰਦੇ ਰਹੇ, ਉਹ ਲੇਡੀ ਕਿੱਥੇ ਹੈ ਅੱਜ ਕੱਲ੍ਹ, ਉਹਦੇ ਬਾਰੇ ਕੁਛ ਪਤਾ?
ਹਾਂਜੀ। ਉਹਦਾ ਕੁਛ ਨਹੀਂ ਪਤਾ, ਉਹ ਉਦੋਂ ਦੀ ਹੀ ਫਰਾਰ ਹੈ, ਅੱਜ ਤੱਕ ਕੁਛ ਪਤਾ ਹੀ ਨਹੀਂ ਲੱਗਿਆ ਉਹਦਾ।
ਤੇ ਉਹਨੇ ਜਿਹੜੇ ਤੁਸੀਂ ਪੈਸੇ ਦਿੰਦੇ ਸੀ, ਕਦੀ ਅਹ, ਕੋਈ ਰਸੀਦ ਨਹੀਂ ਦਿੱਤੀ?
ਕੋਈ ਰਸੀਦ ਨਹੀਂ ਸਾਨੂੰ ਦਿੱਤੀ, ਕਦੇ ਰਿਸਿਪਟ ਨਹੀਂ ਦਿੱਤੀ। ਕਹਿੰਦੀ ਸੀ ਸਾਨੂੰ ਕਿਸ਼ਤ ਫੜਾ ਜਾਓ, ਸਰ ਹਾਲੇ ਆਏ ਨਹੀਂ ਹੈ। ਸਾਨੂੰ ਕਦੀ ਕੋਈ ਰਿਸਿਪਟ ਨਹੀਂ ਆਈ ਉਹਨਾਂ ਵੱਲੋਂ ਕਿ ਕੁਛ ਵੀ ਨਹੀਂ, ਸਾਡੇ ਕੋਲ ਕੁਛ ਵੀ ਨਹੀਂ ਹੈ।
ਕੋਈ ਪਾਸਬੁੱਕ ਬਣਾਈ ਹੋਵੇ? ਜਾਂ ਤੁਸੀਂ ਲੋਨ ਦਿੱਤਾ ਤਾਂ ਉਹਨੇ ਬਣਾ ਕੇ ਦਿੱਤੀ ਹੋਵੇ ਕੋਈ ਪਾਸਬੁੱਕ?
ਸਾਡੇ ਕੋਲ ਕੁਛ ਨਹੀਂ ਸੀ। ਉਹ ਕਹਿੰਦੇ ਆ ਕਿ ਸਾਡੀ ਪਾਸਬੁੱਕ ਬਣਦੀ ਹੈ, ਥੋੜ੍ਹਾ ਟਾਈਮ ਬਾਅਦ ਆਉਂਦੀ ਹੈ, ਪਰ ਸਾਡੇ ਕੋਲ ਅੱਜ ਤੱਕ ਨਹੀਂ ਆਈ।
ਹੂੰ।
ਜਦੋਂ ਹੁਣ ਵੀ ਦੋ ਤਿੰਨ ਸਾਲ ਹੋ ਗਏ, ਸਾਡੇ ਕੋਲ ਕੋਈ ਨੋਟਿਸ ਤੱਕ ਵੀ ਨਹੀਂ ਆਇਆ ਕਿ ਵੀ ਤੁਹਾਡਾ ਇੱਦਾਂ ਦਾ ਅਮਾਊਂਟ ਪੈਂਡਿੰਗ ਵੀ ਹੈਗਾ ਹੈ। ਅਗਰ ਅਮਾਊਂਟ ਕੋਈ ਪੈਂਡਿੰਗ ਸੀਗਾ, ਸਾਨੂੰ ਨੋਟਿਸ ਵੀ ਤਾਂ ਆਉਣਾ ਸੀਗਾ ਨਾ, ਪਰ ਇੱਦਾਂ ਦਾ ਕੁਛ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ। ਇੱਕ ਹਜ਼ਾਰ ਰੁਪਏ ਕਰਕੇ ਸਾਡੇ ਹੱਥੋਂ ਸਾਡੀ ਮਾਂ ਚੱਲ ਗਈ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਉਹ ਬੰਦੇ ਜੇਲ੍ਹ ਦੇ ਅੰਦਰ ਚਾਹੀਦੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਮਾਤਾ ਜੀ?
ਸਾਨੂੰ ਪਤਾ ਇੱਦਾਂ ਲੱਗਿਆ, ਅਸੀਂ ਵੀਡੀਓ ਦੇਖੀ ਹੈ Facebook 'ਤੇ ਨਾ, ਜਿੱਦਾਂ ਅਸੀਂ ਸਾਰੇ ਲੱਭਦੇ ਪਏ ਸੀ ਉਹਨਾਂ ਨੂੰ, ਕਿਉਂਕਿ ਉਹ ਕਾਫੀ ਟਾਈਮ ਤੋਂ ਚੱਲ ਗਏ ਵੇ ਸੀਗੇ ਘਰੋਂ। ਅਸੀਂ ਲੱਭਦੇ ਪਏ ਸੀਗੇ ਅਤੇ ਇੱਕੋ ਦਮ ਜਿੱਦਾਂ ਸਾਨੂੰ ਕਿਸੇ ਨੇ ਦੱਸਿਆ ਕਿ ਅੱਜ ਨਾ ਕਿਸੇ ਨੇ ਸੁਸਾਈਡ ਵੀ ਕੀਤਾ ਹੈ ਨਹਿਰ ਤੋਂ, ਅਤੇ ਜਿੱਦਾਂ ਅਸੀਂ ਉਹ ਵੀਡੀਓ ਦੇਖੀ, ਫਿਰ ਵੀਡੀਓ 'ਚ ਪਤਾ ਲੱਗਿਆ ਕਿ ਉਹ ਮੰਮੀ ਹੈ। ਮਤਲਬ ਵੀਡੀਓ 'ਚ ਸਾਫ਼ ਪਛਾਣ ਹੁੰਦੀ ਹੈ, ਉਹਨਾਂ ਦਾ ਫੇਸ ਵੀ ਦਿਖਦਾ ਹੈ ਮੰਮੀ ਹੈ। ਫਿਰ ਸਾਨੂੰ ਪਤਾ ਲੱਗਿਆ ਕਿ ਉਹ ਮੰਮੀ ਹੈ ਅਤੇ ਉਦੋਂ ਤੋਂ ਲੈ ਕੇ ਹਾਲੇ ਤੱਕ ਸਾਨੂੰ ਉਹਨਾਂ ਦੀ ਡੈੱਡ ਬੋਡੀ ਵੀ ਮਿਲੀ ਨਹੀਂ ਹੈ। ਮਤਲਬ ਡੈੱਡ ਬੋਡੀ ਢੂੰਡਣ 'ਚ ਵੀ ਸਾਡੀ ਕੋਈ ਹੈਲਪ ਨਹੀਂ ਆਉਂਦੀ ਵੀ, ਕੋਈ ਹੈਲਪ ਨਹੀਂ ਕਰਦਾ। ਬਸ ਇੱਦਾਂ ਹੀ ਕਹਿੰਦੇ ਵੇ ਕਿ ਤੁਸੀਂ ਇੰਤਜ਼ਾਰ ਕਰ ਲਓ ਕਿ ਉਹ ਫੁੱਲ ਕੇ ਆਪਣੇ ਆਪ ਉੱਪਰ ਆਊਂਗੀ। ਅੱਜ ਸਵੇਰੇ ਵੀ ਡੈੱਡ ਬੋਡੀ ਕਿਸੇ ਨੇ ਦੇਖੀ ਹੈ ਉੱਥੇ ਤੈਰਦੀ ਵੀ, ਗੰਗੂਵਾਲ ਤੋਂ ਥੋੜ੍ਹਾ ਜਿਹਾ ਪਿੱਛੇ, ਪਰ ਸਾਡੇ ਨਾਲ ਕੋਈ ਹੈਲਪ ਨਹੀਂ ਹੈ। ਪੁਲਿਸ ਵੀ ਸਾਡੀ ਕੋਈ ਹੈਲਪ ਨਹੀਂ ਕਰਦੀ ਵੀ ਡੈੱਡ ਬੋਡੀ ਢੂੰਡਣ 'ਚ।
ਕਿਹੜੀ ਚੀਜ਼ ਦੀ ਗੱਲ?
ਚਾਰ ਤਰੀਕ ਦੀ ਗੱਲ ਹੈ। ਹਾਂਜੀ।
ਅ, ਪਿਛਲੇ ਦਿਨਾਂ ਦੇ ਵਿੱਚ ਇੱਕ ਡੈੱਡ ਬੋਡੀ ਜਿਹੜੀ ਸੀ, ਉਹ ਪਾਣੀ ਦੇ ਵਿੱਚ ਤੈਰਦੀ ਹੋਈ ਮਿਲੀ ਸੀ ਤੇ ਉਹਦੇ ਵਿੱਚ ਉਸਦੇ ਪਰਿਵਾਰ ਵੱਲੋਂ ਤਿੰਨ ਬੰਦਿਆਂ ਦੇ ਉੱਤੇ, ਸ਼ੁਭਮ, ਸਾਗਰ, ਅਭਿਸ਼ੇਕ ਦੇ ਉੱਤੇ ਇਲਜ਼ਾਮ ਲਾਇਆ ਵੀ ਜਿਹੜੇ ਇਹ ਤਿੰਨ ਬੰਦੇ ਨੇ, ਸਾਡੇ ਕੋਲੇ ਆ ਕੇ ਜਿਹੜੇ ਇਹਨਾਂ ਨੇ ਲੋਨ ਲਿਆ ਵਾ ਸੀ ਪੈਂਤੀ ਕੁ ਹਜ਼ਾਰ ਰੁਪਏ ਦਾ, ਉਹਦੀ ਕਿਸ਼ਤ ਲੈਣ ਆਏ ਸੀਗੇ ਤੇ ਇਹਨਾਂ ਨੇ ਇਹਨਾਂ ਨਾਲ ਬਦਸਲੂਕੀ ਕੀਤੀ ਸੀ। ਉਸ ਬਦਸਲੂਕੀ ਤੋਂ ਤੰਗ ਆ ਕੇ ਜਿਹੜੀ ਉਹ ਡੈੱਡ ਬੋਡੀ ਲੇਡੀ ਦੀ ਸੀਗੀ, ਉਸ ਲੇਡੀ ਨੇ ਆਤਮ ਹੱਤਿਆ ਕਰ ਲਈ ਸੀਗੀ, ਜਿਸ ਦੇ ਉੱਤੇ ਅਸੀਂ ਐਕਸ਼ਨ ਲੈਂਦੇ ਹੋਏ ਇਹਦੀ ਪਹਿਲਾਂ ਤਾਂ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਵੀ ਕਿੰਨਾ ਕੁ ਸੱਚ ਹੈ ਤੇ ਕਿੰਨਾ ਕੁ ਝੂਠ ਹੈ। ਉਹ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਤੱਥ ਸੀਗੇ, ਉਹ ਸਾਰੇ ਸਾਹਮਣੇ ਸਹੀ ਆਏ। ਇਹਦੀ ਪਰਚਾ ਦਰਜ ਕਰਕੇ ਕੋਮਲ ਦੇ ਬਿਆਨਾਂ ਦੇ ਉੱਤੇ ਇੱਕ ਸੌ ਨੜਿਨਵੇਂ ਨੰਬਰ ਐਫ ਆਈ ਆਰ ਦਰਜ ਕੀਤੀ ਹੈ ਤੇ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀਆਂ ਤੇ ਐਲੀਗੇਸ਼ਨ ਸੀਗੇ, ਉਹ ਤਿੰਨੇ ਅਸੀਂ ਅਰੈਸਟ ਵੀ ਕਰ ਲਏ,
ਸਰ, ਨਾਮ ਬੋਲ ਦਿਓ।
ਸ਼ੁਭਮ, ਸਾਗਰ ਤੇ ਅਭਿਸ਼ੇਕ।
ਸਰ।
ਕਿੱਥੇ ਦੇ ਰਹਿਣ ਵਾਲੇ ਆ, ਕਿਹੜੀ ਕੰਪਨੀ ਦੇ ਕਰਮਚਾਰੀ ਨੇ?
ਇਹ ਉਹਨਾਂ ਦੀ ਇੱਕ ਕੰਪਨੀ ਹੈਗੀ ਹੈ ਜੀ, ਉਹਦੇ ਵਿੱਚ ਕੰਮ ਕਰਦੇ ਨੇ ਜੀ। ਅਹ ਇਹ ਸਤਿਅਮ ਫਾਈਨਾਂਸ ਕੰਪਨੀ ਦੇ ਵਿੱਚ।
ਹੂੰ ਤੇ ਸਰ, ਉਹਨਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਪੈਸੇ ਸੀਗੇ ਉਹ ਵਾਪਸ ਕੀਤੇ ਜਾ ਚੁੱਕੇ ਸੀ, ਲੇਕਿਨ ਬਾਵਜੂਦ ਇਹ ਪਰੇਸ਼ਾਨ ਕਰਦੇ ਸੀ। ਇਹ 'ਚ ਕੀ ਸੱਚਾਈ ਹੈ ਸਰ? ਜਾਂਚ ਪਾਇਆ ਹੋਣਾ।
ਇਹ ਹਜੇ ਇਨਵੈਸਟੀਗੇਸ਼ਨ ਦੇਖੋ ਪੂਰੀ ਤਾਂ ਨਹੀਂ ਹੋਈ, ਬਟ ਜਿਹੜੇ ਉਹਨਾਂ ਨੇ ਬਦਸਲੂਕੀ ਕੀਤੀ, ਜਿਹਦੇ ਕਰਕੇ ਉਹਨੇ ਆਤਮਦਾਹ ਕੀਤਾ, ਉਹਦੇ ਕਰਕੇ ਅਸੀਂ ਇਹ ਕੀਤਾ। ਜਿਹੜੇ ਪੈਸਿਆਂ ਵਾਲਾ, ਉਹ ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ।
ਹੂੰ ਤੇ ਸਰ, ਡੈੱਡ ਬੋਡੀ ਰਿਕਵਰ ਹੋ ਗਈ?
ਨਹੀਂ, ਹਜੇ ਡੈੱਡ ਬੋਡੀ ਨਹੀਂ।
ਸਰ, ਤਿੰਨੋਂ ਨੌਜਵਾਨ ਕਿੱਥੇ ਦੇ ਰਹਿਣ ਵਾਲੇ ਆ?
ਹਾਂਜੀ, ਹਿਮਾਚਲ ਦੇ ਰਹਿਣ ਵਾਲੇ ਨੇ ਜੀ ਤਿੰਨੇ।
ਅਗਲੀ ਕਾਰਵਾਈ ਸਰ?
ਅਗਲੀ ਕਾਰਵਾਈ ਜੀ, ਡੈੱਡ ਬੋਡੀ ਆਏਗੀ ਜੀ, ਡੈੱਡ- ਇਹਨਾਂ ਨੂੰ ਪੇਸ਼ ਕਰਾਂਗੇ। ਡੈੱਡ ਬੋਡੀ ਦੀ ਭਾਲ ਦੇ ਵਿੱਚ ਅਸੀਂ ਆਪਣੀਆਂ ਟੀਮਾਂ ਭੇਜੀਆਂ ਹੋਈਆਂ ਨੇ।
ਲਗਾਤਾਰ ਇਲਾਕੇ ਦੇ ਵਿੱਚ ਜਿਸ ਤਰ੍ਹਾਂ ਨਾਲ ਕਾਰਵਾਈ ਹੋ ਰਹੀ ਹੈ, ਪੁਲਿਸ ਵੀ ਫੜ ਰਹੀ ਹੈ, ਕਾਰਨ ਕਿਆ ਹੈ ਜੀ? ਕਿਆ ਪੁਲਿਸ ਨੂੰ ਪਹਿਲਾਂ ਨਹੀਂ ਪਤਾ ਕਿ ਇੰਨੇ ਸਾਰੇ ਜਿਹੜਾ ਅਹ, ਹਥਿਆਰ ਵੀ ਮਿਲੇ, ਨਸ਼ਾ ਵੀ ਮਿਲਿਆ?
ਦੇਖੋ, ਹੁਣ ਇਸ ਵੇਲੇ ਤਾਂ ਸਾਡੇ ਕੋਲੇ ਜਿਹੜਾ ਇਹ ਮੈਟਰ ਹੈਗਾ ਆ, ਜਿਹਦੇ ਕਰਕੇ ਆਪਾਂ ਪ੍ਰੈਸ ਕਾਨਫਰੰਸ ਸੱਦੀ ਹੈ, ਉਹਦੇ ਵਿੱਚ ਤਾਂ ਸਾਡੇ ਕੋਲੇ ਇਨਫੋਰਮੇਸ਼ਨ ਆਈ ਹੈ। ਇਨਫੋਰਮੇਸ਼ਨ ਦੇ ਵਿੱਚ ਇਹ ਬਹੁਤ ਹੀ ਸੈਂਸਿਟਿਵ ਮੈਟਰ ਸੀਗਾ, ਜਿਹਦੇ ਵਿੱਚ ਇਨਵੈਸਟੀਗੇਸ਼ਨ ਕਰਨੀ ਜ਼ਰੂਰੀ ਸੀਗੀ ਤਾਂ ਜੋ ਕੋਈ ਗਲਤੀ ਨਾ ਹੋ ਜਾਵੇ ਸਾਡੇ ਵੱਲੋਂ, ਉਸ ਚੀਜ਼ ਨੂੰ ਕੀਤਾ। ਤੇ ਬਾਕੀ ਜਿਹੜਾ ਨਸ਼ਾ ਦਾ, ਉਹ ਤਾਂ ਸਾਡਾ ਕੰਮ ਹੈ, ਅਸੀਂ ਕਰ ਰਹੇ ਹਾਂ, ਉਹਦੇ ਉੱਤੇ ਹਰ ਵੇਲੇ ਵਰਕਆਊਟ ਕਰਦੇ ਹਾਂ। ਇਹ ਤਾਂ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਅਸੀਂ ਅਣਗੌਲਾ ਕਰ ਹੀ ਨਹੀਂ ਸਕਦੇ।
ਤੇ ਸਰ, ਜਿਹੜੀ ਇਹ ਗ੍ਰਿਫਤਾਰ ਜਿਹੜੇ ਕੀਤੇ, ਕਿਆ ਧਾਰਾ ਇਹਨਾਂ ਤੇ ਲਗਾਈ ਗਈ ਹੈ?
ਇਹਨਾਂ ਦੇ ਉੱਤੇ ਜੀ ਬੀਐਨਐਸ ਦੀ ਇੱਕ ਸੌ ਅੱਠ ਸੈਕਸ਼ਨ ਲੱਗੀ ਹੈਗੀ ਹੈ ਜੀ।
ਤੇ ਸਰ, ਇਹਨੂੰ ਕੀ ਆਪਾਂ ਜੇ ਪੰਜਾਬੀ ਚ ਸਮਝਣ ਚਾਹੀਏ?
ਇਹਨੂੰ ਜੀ ਅਹ, ਕਿਸੇ ਬੰਦੇ ਨੂੰ ਮਜਬੂਰ ਕਰਨਾ ਜੀ ਅਮ, ਮਰਨ ਵਾਸਤੇ।
ਹੂੰ
ਮਹਿਲਾ ਦਾ ਨਾਂ ਕੀ ਹੈ ਸਰ ਤੇ ਕਿੰਨੀ ਪੇਮੈਂਟ ਇਹਨੇ ਲਈ ਸੀ?
ਅਮ, ਇਹਨੇ ਜੀ ਮਹਿਲਾ ਨੇ ਪੈਂਤੀ ਹਜ਼ਾਰ ਰੁਪਇਆ ਲਿਆ ਸੀਗਾ ਜੀ। ਰੰਜਨਾ ਦੇਵੀ ਇਹਦਾ ਨਾਮ ਹੈ।
ਰਹਿਣ ਵਾਲੀ ਕਿੱਥੋਂ ਦੀ ਹੈ?
ਇਹ ਅਸ- ਅਹ, ਜਿਹੜੇ ਬਲਾਕ ਬੀਈ ਬਲਾਕ ਦੇ ਵਿੱਚ ਰਹਿਣ ਵਾਲੀ ਹੈ ਤੇ ਇਹਨੇ ਪੈਂਤੀ ਹਜ਼ਾਰ ਰੁਪਇਆ ਲਿਆ ਸੀਗਾ। ਸੱਤ ਸੌ ਰੁਪਏ ਦੀ ਕਿਸ਼ਤ ਸੀਗੀ, ਹਜ਼ਾਰ ਰੁਪਇਆ ਪੈਂਡਿੰਗ ਸੀਗਾ, ਉਹ ਲੈਣ ਆਏ ਸੀ।
ਸਰ, ਤੁਹਾਡੀ ਜਾਂਚ 'ਚ ਕੋਈ ਜਿਹੜੀ ਇਹ ਸਤਿਅਮ ਕੰਪਨੀ ਹੈ, ਇਹ ਇਹਨਾਂ ਨੇ ਨੰਗਲ ਦੇ ਵਿੱਚ ਹੋਰ ਵੀ ਕਈਆਂ ਨੂੰ ਲੋਨ ਦਿੱਤੇ ਆ ਜਾਂ ਕਿਵੇਂ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਇਨਵੈਸਟੀਗੇਟ ਕਰਕੇ ਦੱਸ ਸਕਦੇ ਹਾਂ।
ਤੇ ਸਰ, ਉਹਨਾਂ ਨੇ